ਬੁੱਧ ਦੇ ਸਿਰ ਤੇ ਜੋ ਨਜ਼ਰ ਆਉਂਦੇ ਨੇ ਘੁੰਗਰਾਲੇ ਵਾਲ, ਉਹ ਵਾਲ ਨਹੀਂ ਹਨ। ਅਸਲ ਵਿੱਚ ਕੀ ਹੈ, ਜਾਣ ਕੇ ਹੋ ਜਾਓਗੇ ਤੁਸੀਂ ਹੈਰਾਨ। ਦੋਸਤੋ, ਤੁਸੀਂ ਗੌਤਮ ਬੁੱਧ ਬਾਰੇ ਤਾਂ ਜਾਣਦੇ ਹੀ ਹੋਵੋਗੇ, ਜਿਨ੍ਹਾਂ ਨੇ ਬੁੱਧ ਧਰਮ ਦੀ ਸ਼ੁਰੂਆਤ ਕੀਤੀ ਸੀ। ਅੱਜ ਬੁੱਧ ਧਰਮ ਦੇ ਕਰੋੜਾਂ ਪੈਰੋਕਾਰ ਹਨ, ਜੋ ਇਸ ਧਰਮ ਦਾ ਪ੍ਰਚਾਰ ਵੀ ਕਰ ਰਹੇ ਹਨ। ਤੁਸੀਂ ਗੌਤਮ ਬੁੱਧ ਦੀਆਂ ਮੂਰਤੀਆਂ ਨੂੰ ਕਿਸੇ ਵੀ ਆਸਾਨੀ ਨਾਲ ਦੇਖ ਸਕਦੇ ਹੋ, ਜੋ ਕਿ ਬਹੁਤ ਸੁੰਦਰ ਅਤੇ ਆਕਰਸ਼ਕ ਹਨ। ਗੌਤਮ ਬੁੱਧ ਦੀਆਂ ਕਈ ਮੂਰਤੀਆਂ ਯੂਨੈਸਕੋ ਦੀਆਂ ਵਿਸ਼ਵ ਵਿਰਾਸਤ ਸਾਈਟਾਂ ਵਿੱਚ ਸ਼ਾਮਲ ਹਨ। ਗੌਤਮ ਬੁੱਧ ਦੀ ਮੂਰਤੀ ਨੂੰ ਧਿਆਨ ਨਾਲ ਦੇਖੀਏ ਤਾਂ ਉਹਨਾਂ ਦੇ ਸਿਰ ਦੇ ਪਿੱਛੇ ਘੁੰਗਰਾਲੇ ਵਾਲ ਨਜ਼ਰ ਆਉਣਗੇ। ਹਾਲਾਂਕਿ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਇਹ ਉਹਨਾਂ ਦੇ ਘੁੰਗਰਾਲੇ ਵਾਲ ਨਹੀਂ, ਬਲਕਿ ਇਹ ਜਾਨਵਰ ਹੈ। ਕਿਹਾ ਜਾਂਦਾ ਹੈ ਕਿ ਜਦੋਂ ਗੌਤਮ ਬੁੱਧ ਧਿਆਨ ਅਤੇ ਅਧਿਆਤਮਿਕ ਅਭਿਆਸ ਵਿੱਚ ਮਗਨ ਸਨ, ਬਾਹਰੀ ਸੰਸਾਰ ਵਿੱਚ ਕੀ ਹੋ ਰਿਹਾ ਹੈ ਇਸ ਤੋਂ ਉਹ ਪੂਰੀ ਤਰ੍ਹਾਂ ਅਣਜਾਣ ਸਨ। ਜਿਸ ਸਮੇਂ ਉਹ ਪੂਰੀ ਤਰ੍ਹਾਂ ਧਿਆਨ ਵਿੱਚ ਲੀਨ ਸਨ, ਉਸ ਸਮੇਂ ਬਹੁਤ ਗਰਮੀ ਸੀ ਅਤੇ ਸੂਰਜ ਗੌਤਮ ਬੁੱਧ ਦੇ ਸਰੀਰ ਦੇ ਬਿਲਕੁਲ ਉੱਪਰ ਸੀ। ਇਸ ਸਮੇਂ ਦੌਰਾਨ ਵੀ ਗੌਤਮ ਬੁੱਧ ਘੋਰ ਤਪੱਸਿਆ ਕਰ ਰਹੇ ਸਨ। ਉਦੋਂ ਹੀ ਇੱਕ ਘੋਗਾ ਉੱਥੋਂ ਲੰਘ ਰਿਹਾ ਸੀ। ਜਦੋਂ ਉਸ ਨੇ ਮਹਾਤਮਾ ਬੁੱਧ ਨੂੰ ਉਸ ਰੂਪ ਵਿੱਚ ਦੇਖਿਆ ਤਾਂ ਉਸ ਨੂੰ ਮਹਿਸੂਸ ਹੋਇਆ ਕਿ ਇੰਨੀ ਗਰਮੀ ਵਿੱਚ ਕੋਈ ਵਿਅਕਤੀ ਸਿਮਰਨ ਕਿਵੇਂ ਕਰਨ ਵਿੱਚ ਮਗਨ ਹੋ ਸਕਦਾ ਹੈ। ਉਸ ਸਮੇਂ ਗੌਤਮ ਬੁੱਧ ਦੇ ਸਿਰ ਤੇ ਇੱਕ ਵਾਲ ਵੀ ਨਹੀਂ ਸੀ। ਅਜਿਹੇ 'ਚ ਉਸ ਨੂੰ ਗਰਮੀ ਤੋਂ ਬਚਾਉਣ ਲਈ ਉਹ ਰੇਂਗ ਕੇ ਉਸ ਦੇ ਸਿਰ ਤੇ ਬੈਠ ਗਿਆ। ਫਿਰ ਉਸ ਘੋਗੇ ਨੂੰ ਦੇਖ ਕੇ ਹੋਰ ਘੋਗੇ ਵੀ ਆ ਕੇ ਗੌਤਮ ਬੁੱਧ ਦੇ ਸਿਰ ਤੇ ਬੈਠ ਗਏ, ਤਾਂ ਜੋ ਉਹਨਾਂ ਨੂੰ ਗਰਮੀ ਤੋਂ ਬਚਾਇਆ ਜਾ ਸਕੇ, ਅਤੇ ਇਸ ਤਰ੍ਹਾਂ ਕੁੱਲ 108 ਘੋਗੇ ਗੌਤਮ ਬੁੱਧ ਦੇ ਸਿਰ ਤੇ ਬੈਠ ਕੇ ਉਹਨਾਂ ਨੂੰ ਗਰਮੀ ਤੋਂ ਬਚਾ ਰਹੇ ਸਨ। ਬੁੱਧ ਸਿਮਰਨ ਵਿੱਚ ਮਗਨ ਸਨ, ਇਸ ਲਈ ਉਹਨਾਂ ਨੂੰ ਕਿਸੇ ਚੀਜ਼ ਦਾ ਪਤਾ ਨਹੀਂ ਸੀ। ਇਸ ਤਰ੍ਹਾਂ ਉਹਨਾਂ ਘੋਗਿਆਂ ਨੇ ਉਹਨਾਂ ਦੇ ਸਿਰ ਤੇ ਹੀ ਆਪਣੀ ਜਾਨ ਗਵਾ ਦਿੱਤੀ। ਇਸ ਤਰ੍ਹਾਂ ਉਹਨਾਂ ਘੋਗਿਆਂ ਦਾ ਵੀ ਗੌਤਮ ਬੁੱਧ ਦੀ ਤਪੱਸਿਆ ਵਿੱਚ ਅਹਿਮ ਯੋਗਦਾਨ ਮੰਨਿਆ ਜਾਂਦਾ ਹੈ। ਇਸ ਤਰ੍ਹਾਂ ਗੌਤਮ ਬੁੱਧ ਦੀ ਹਰ ਮੂਰਤੀ।